Waheguru ji ka Khalsa, Waheguru ji ki fateh।
ਪੇਕੇ ਹੀ ਮੁੱਕਦੇ
ਆਸ ਕਰਦੇ ਹਾਂ ਸਾਰੀ ਸੰਗਤ ਚੜ੍ਹਦੀ ਕਲਾ 'ਚ ਹੋਏਗੀ। ਜਿਵੇਂ ਕਿ ਅੱਜ ਚਲੋ ਵੈਸੇ ਵੀਡੀਓ ਤਾਂ ਆਪਾਂ ਬਹੁਤ ਹੁਣ ਸਮੇਂ ਬਾਅਦ ਪਾਉਣ ਲੱਗੇ ਆ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਦਿਨ ਚੱਲ ਰਹੇ ਆ ਸਾਹਿਬਜ਼ਾਦਿਆਂ ਦੇ, ਹਾਂਜੀ, ਸਿਆਲਾਂ ਵਿੱਚ ਜ਼ਿਆਦਾਤਰ ਜਿੱਦਾਂ ਪਹਿਲੇ ਪਾਤਸ਼ਾਹ ਮਹਾਰਾਜ ਦਾ ਗੁਰਪੁਰਬ ਆ ਗਿਆ, ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਗਾਂਹ ਗੁਰਪੁਰਬ ਆ ਰਿਹਾ, ਤੇ ਇਸ ਕਰਕੇ ਫਿਰ ਵਿਹਲ ਨਹੀਂ ਲੱਗਦਾ, ਨਾ ਕਿਤੇ ਸਰਚ ਵੱਜਦੀ, ਨਾ ਕਿਤੇ ਜਾ ਹੁੰਦਾ।
ਜਾਂਦਾ ਜੇ
ਹਾਂ, ਵੈਸੇ ਕਿਸੇ ਦਾ ਫੋਨ ਆ ਜਾਏ ਕੋਈ ਕਾਰਵਾਈ ਤੋਂ ਫਿਰ ਇਵੇਂ ਜਾਣਾ ਪੈਂਦਾ। ਵੈਸੇ ਜ਼ਿਆਦਾਤਰ ਸਮਾਂ ਹੁੰਦਾ ਆਪਣੇ ਕੋਲ ਗਰਮੀਆਂ 'ਚ ਹੀ, ਕਿਸੇ ਜਾ ਕੇ ਕਿਤੇ ਸਰਚ ਮਾਰ ਲਈ।
ਜਿਨ੍ਹਾਂ
ਜਿਹੜਾ ਅਸੀਂ ਲੋਕ ਭਲਾਈ ਦੇ ਕਾਰਜ ਕਰਦੇ ਆ, ਉਹ ਚੌਵੀ ਘੰਟੇ ਲਈ ਆਪਾਂ ਮਤਲਬ ਕਿ ਅਵੇਲੇਬਲ ਆ। ਜਦੋਂ ਕੋਈ ਸਾਨੂੰ ਫੋਨ ਕਰਦੇ, ਅਸੀਂ ਸੇਵਾ ਲਈ ਹਾਜ਼ਰ ਆ।
ਤੇ ਕਦ
ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਵੇਂ ਕਿ ਸਾਡੇ ਲਾਗੇ ਪਰਿਵਾਰ ਆ, ਕਈ ਵਾਰ ਵੀਡੀਓ ਪਾਈ ਪਰਿਵਾਰ ਦੀ ਕਿ ਉਸ ਪਰਿਵਾਰ ਨੂੰ ਅਸੀਂ ਰਾਸ਼ਨ ਦੇਣ ਜਾਈਦਾ। ਹਾਂਜੀ, ਤਿੰਨ ਬੱਚੀਆਂ ਛੋਟੀਆਂ ਛੋਟੀਆਂ, ਤੇ ਉਹਨਾਂ ਦਾ ਮਤਲਬ ਕਿ ਘਰ ਦਾ ਮਾਹੌਲ ਇਹੋ ਜਿਹਾ ਕਿ ਕਮਰੇ ਸਾਰੇ ਡਿੱਗੇ ਆ।
ਜਿਸ ਦਾ
ਤੇ ਹੁਣ ਜਾ ਕੇ ਸਾਨੂੰ ਇਹ ਵੀ ਨਹੀਂ ਪਤਾ ਕਿ ਉਹ ਪਰਿਵਾਰ ਉੱਥੇ ਰਹਿ ਰਿਹਾ ਕਿ ਨਹੀਂ ਰਹਿ ਰਿਹਾ, ਕਿ ਉਸ ਪਰਿਵਾਰ ਕਿਵੇਂ ਕੰਡੀਸ਼ਨ 'ਚ ਉਹ ਬੀਤਦੀ ਆ।
ਭਾਈ
ਅਸੀਂ ਜਿੱਥੇ ਤੱਕ ਹੈਗੇ ਆ, ਗੁਰਜਿੰਦ ਪ੍ਰਚਾਰਕ ਜਥਾ ਜਿਹੜਾ ਸੀ ਨਾਲ ਆ, ਜਿਹੜੀਆਂ ਸਾਡੇ ਨਾਲ ਸਿੰਘ ਆ, ਜਿੱਥੇ ਤੱਕ ਅਸੀਂ ਖੜ ਸਕਦੇ ਹਾਂ ਅਸੀਂ ਖੜਦੇ ਆ, ਤੇ ਉਹਨਾਂ ਨੂੰ ਅਸੀਂ ਦੋ ਮਹੀਨੇ ਬਾਅਦ ਹੀ, ਤਿੰਨ ਮਹੀਨੇ ਬਾਅਦ ਰਾਸ਼ਨ ਦੇਣ ਜਾਈਦਾ।
ਦੀ ਹੋ
ਇਹ ਇਸ ਤਰ੍ਹਾਂ ਥੋੜਾ ਅਸੀਂ ਹੋ ਗਏ ਲੇਟ, ਉੱਦਾਂ ਦੋ ਮਹੀਨੇ ਬਾਅਦ ਰਾਸ਼ਨ ਦੇਈਦਾ, ਐਤਕੀ ਆਪਾਂ ਤਿੰਨ ਮਹੀਨੇ ਬਾਅਦ ਚੱਲੇ ਆ, ਜਿੱਥੇ ਤੱਕ ਮੇਰਾ ਖਿਆਲ ਆ। ਕਿ ਮੈਂ ਸੰਗਤ ਨੂੰ ਦੱਸ ਹੀ ਦਿੱਤਾ ਕਿ ਜਿਵੇਂ ਕਿ ਅਸੀਂ ਪ੍ਰੋਗਰਾਮ ਦੇ ਬਿਜ਼ੀ ਸੀਗੇ, ਹੁਣ ਵੀ ਅਸੀਂ ਆ ਜਥਾ ਸਾਡਾ ਅਸੀਂ ਪ੍ਰੋਗਰਾਮ ਤੇ ਜਾ ਰਹੇ ਆ, ਤੇ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਚਾਹੁੰਦੇ ਸੀ ਕਿ ਚਲੋ ਸਮਾਂ ਕੱਢ ਕੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ। ਜੋ ਇੱਕ ਹਫ਼ਤੇ ਤੋਂ ਰਾਸ਼ਨ ਤਾਂ ਲੈ ਲਿਆ ਸੀ, ਸਮਾਂ ਹੀ ਨਹੀਂ ਬਸ ਲੱਗਦਾ। ਤੇ ਹੁਣ ਜਿੱਦਾਂ ਅਸੀਂ ਜਾਵਾਂਗੇ ਤੇ ਸਾਰੀ ਗੱਲਬਾਤ ਵੀ ਕਰਾਂਗੇ, ਜੇ ਉਸ ਧੀ ਨੂੰ ਹੋਰ ਵੀ ਕੋਈ ਚੀਜ਼ ਦੀ ਲੋੜ ਹੋਈ, ਅਸੀਂ ਆਉਣ ਦਾ ਕੈਮਰਾ ਪੁੱਛਾਂਗੇ ਵੀਡੀਓ ਤੇ ਅਸੀਂ ਜ਼ਰੂਰ ਅਸੀਂ ਹੈਲਪ ਕਰਾਂਗੇ, ਇਹੋ ਜਿਹੀ ਗੱਲ ਨਹੀਂ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਵੀਡੀਓ ਦੇਖ ਕੇ ਛੱਡ ਨਾ ਦਿਆ ਕਰੋ। ਵੀਡੀਓ ਸਿਰਫ ਸਿਰਫ ਆਪਾਂ ਇਕੱਲੇ ਨੂੰ ਵਿਊ ਨਹੀਂ ਚਾਹੀਦੇ ਵੀਡੀਓ ਨੂੰ, ਕਿ ਸਾਡੀਆਂ ਵੀਡੀਓ ਦੇਖਣ ਵਿਊ ਮਿਲ ਜਾਣ ਬਸ ਠੀਕ ਆ। ਨਾ ਹੀ ਅਸੀਂ ਉਹ ਵੀਓ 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 ਚੱਕਰਾਂ 'ਚ ਪੈਂਦੇ, ਨਾ ਅਸੀਂ ਉਹ ਬਾਬੇ ਹੈਗੇ ਆ, ਤੇ ਨਾ ਹੀ ਸਾਨੂੰ ਮਤਲਬ ਆ ਕੋਈ ਵਿਊ ਦੇ ਨਾਲ। ਅਸੀਂ ਕਹਿੰਦੇ ਕਿ ਜੇ ਕੋਈ ਬੰਦਾ ਸੱਜਣ ਦਾਨੀ ਕੋਈ ਭਰਾ ਆਪਣਾ ਵੇਖਦਾ ਵੈ, ਅਸੀਂ ਆਉਣ ਦਾ ਲੋਕੇਸ਼ਨ ਉੱਥੇ ਪਰਿਵਾਰ ਕੋਲ ਲੈ ਕੇ ਜਾਵਾਂਗੇ, ਸਾਡੇ ਲਾਗੇ ਨਗਰ ਆ ਬੇਗੋਵਾਲ ਦੇ ਲਾਗੇ, ਅਸੀਂ ਲੈ ਕੇ ਜਾਵਾਂਗੇ। ਉਹਨਾਂ ਪਰਿਵਾਰਾਂ ਦੇ ਛੱਤਾਂ ਡਿੱਗੀਆਂ ਦੋ, ਤੇ ਹੁਣ ਜਿੱਥੇ ਤੱਕ ਲੱਗਦਾ ਤੀਜੀ ਛੱਤ ਵੀ ਮੇਰੇ ਹਿਸਾਬ ਨਾਲ ਡਿੱਗ ਗਈ ਹੋਏਗੀ, ਉਦੋਂ ਕੰਡੀਸ਼ਨ ਉਹੋ ਜਿਹੀ ਸੀਗੀ ਡਿੱਗਣ ਵਾਲੀ।
ਤੇ ਪਿਓ
ਅਸੀਂ ਕਿਉਂ ਨਾ ਸਾਰੇ ਜਾਣੇ ਭਾਈਚਾਰਾ ਇਕੱਠੇ ਹੋ ਕੇ ਤੇ ਅਸੀਂ ਚੀਜ਼ਾਂ ਤੇ ਇਦਾਂ ਸਾਰੇ ਸਰਚ ਮਾਰੀਏ ਹੋਰ ਪਾਸੇ ਵੀ, ਵੈਸੇ ਆਪਾਂ ਡਾਉਨੇ ਹੀ ਆ। ਸਿੰਗਰ ਸੱਦਣਾ ਹੋਵੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਦੇ ਦੇਣੇ, ਤੇ ਜੇ ਦੇਖਿਆ ਜਾਵੇ ਤਾਂ ਐਕਸਪੈਰੀਮੈਂਟ ਆਪਾਂ ਜੇ ਇਹਨਾਂ ਨੂੰ ਦੋ ਕਮਰੇ ਵੀ ਚੱਜ ਦੇ ਪਾ ਦਈਏ, ਦੋ ਲੱਖ ਤੱਕ ਖਰਚਾ ਆਉਂਦਾ ਸਿਰਫ। ਦੋ ਲੱਖ ਕੋਈ ਜ਼ਿਆਦਾ ਨਹੀਂ ਹੁੰਦਾ ਜਿਹੜੇ ਬੰਦੇ ਅਮਰੀਕਾ 'ਚ ਕੰਮ 'ਚ ਜਿਹਨਾਂ ਦਾ ਕੰਮ ਚੱਲਦਾ ਚੰਗਾ ਕਾਰੋਬਾਰ ਹੈ। ਇਸ ਕਰਕੇ ਮੈਂ ਜ਼ਿਆਦਾ ਗੱਲਬਾਤ ਨਹੀਂ ਕਰਨੀ, ਵੀਡੀਓ ਲੰਬੀ ਹੋ ਜਾਂਦੀ ਤੇ ਮੈਂ ਵੀ ਦੁਕਾਨ ਤੇ ਜਾਣਾ। ਤੇ ਅਸੀਂ ਹੁਣ ਪਰਿਵਾਰ ਕੋਈ ਸਰਚ ਮਾਰਨ ਜਾ ਰਹੇ ਹਾਂ ਉੱਧਰ, ਤੇ ਨਾਲੇ ਉਹਨਾਂ ਨੂੰ ਅਸੀਂ ਜੋ ਦੋ ਮਹੀਨੇ ਦੀ ਰਸਤ ਅਸੀਂ ਦੇ ਕੇ ਆਵਾਂਗੇ। ਤਾਂ ਇੱਕ ਦੋ ਪਰਿਵਾਰਾਂ ਨੇ ਆ ਹਫ਼ਤੇ ਕੁ ਪਹਿਲਾਂ ਇਹ ਦੇਸੀ ਘਿਓ ਵੀ ਦਿੱਤਾ ਸੀ ਕਿਸੇ ਨੇ ਡੱਬਾ, ਤੇ ਉਹ ਵੀ ਅਸੀਂ ਇਹਨੇ ਇਸ ਪਰਿਵਾਰ ਨੂੰ ਚਲੋ ਦੇਵਾਂਗੇ, ਕਿਉਂਕਿ ਸਾਨੂੰ ਤਾਂ ਇੱਕ ਰੁਪਿਆ ਵੀ ਦਿੱਤਾ ਪਿਆ ਨਾ ਕਿਸੇ ਨੇ ਇੱਕ ਰੁਪਿਆ ਵੀ, ਤਾਂ ਅਸੀਂ ਉਹ ਵੀ ਕਵਾਂਗੇ ਅਸੀਂ ਇਸ ਪਰਿਵਾਰ ਨੂੰ ਇੱਕ ਰੁਪਿਆ ਦਿੱਤਾ, ਕਿਉਂਕਿ ਸੰਗਤ ਦਾ ਜਿਹੜਾ ਜਿਹੜਾ ਸੰਗਤ ਦਾ ਪੈਸਾ ਉਹ ਇੰਨਾ ਲੱਖਾਂ ਵਰਗਾ ਤੇ ਜ਼ਹਿਰੀ ਪੈਸਾ ਹੁੰਦਾ। ਇਸ ਕਰਕੇ ਤੇ ਇੱਕ ਰਜਾਈ ਦਿੱਤੀ ਸੀ ਵੱਡੀ ਡਬਲ ਬੈੱਡ ਦੀ, ਤੇ ਜੋ ਪਰਿਵਾਰ ਦੇਖਣਗੇ ਪਤਾ ਲੱਗ ਹੀ ਜਾਣਾ।
ਆ ਫੜ ਲਾ ਰੇ,
ਤੇ ਇਹ ਦੋ ਚੀਜ਼ਾਂ ਰਸਤਾ, ਇੱਕ ਰਸਤ ਸੀਗੀ ਦੇਸੀ ਘਿਓ ਤੇ ਇੱਕ ਰਜਾਈ, ਅਸੀਂ ਉਹ ਵੀ ਚਲੋ ਇਹਨਾਂ ਨੂੰ ਦਵਾਂਗੇ ਕਿ ਚਲੋ ਪਤਾ ਨਹੀਂ ਕਿਹੜੀ ਕੰਡੀਸ਼ਨ 'ਚ ਕੱਢਦੇ ਹੋਣਗੇ ਨਾ, ਕਿੱਦਾਂ ਕੀ ਹਿਸਾਬ ਕਿਤਾਬ।
ਹੋ ਗਿਆ ਬਾਬੂ। ਤੇ
ਤੇ ਹੁਣ ਤੁਸੀਂ ਤਾਂ ਜੁੜੇ ਰਹੋ ਵੀਡੀਓ ਨਾਲ, ਅਸੀਂ ਅੱਗੋਂ ਸਾਰਾ ਪਰਿਵਾਰ ਦਿਖਾਵਾਂਗੇ ਤੁਹਾਨੂੰ, ਗੱਲਬਾਤ ਕਰਾਂਗੇ, ਫਿਰ ਤੁਸੀਂ ਦੇਖੋ ਦਰਦੀ ਬਣੋ, ਹਮਦਰਦੀ।
ਨਹੀਂ ਇਹਦਾ ਕਰ, ਉਹ ਰਾਸ਼ਨ ਫੜਾ ਦੇ ਤੂੰ, ਉਹ ਫੜ ਲੈ, ਰਜਾਈ ਤੂੰ ਫੜ ਲੈ,
ਸਾਡੇ ਗੁਰੂ ਸਾਹਿਬਾਨਾਂ ਨੇ ਕਿਸੇ ਦੇ ਧਰਮ ਲਈ, ਕਿਸੇ ਦੀ ਰੱਖਿਆ ਵਾਸਤੇ ਆਪਣਾ ਸਿਰ ਦਾ ਬਲੀਦਾਨ ਦੇ ਦਿੱਤਾ ਸੀ।
ਤੂੰ ਇਕੱਠੀ ਕਰ ਲੈਂਦਾ ਨਾ।
ਅਸੀਂ ਉਹਨਾਂ ਦੇ ਵਾਰਸ ਹਾਂ ਕਲਗੀਧਰ ਪਾਤਸ਼ਾਹ ਦੇ। ਇਸ ਕਰਕੇ ਦਰਦੀ ਬਣੀਏ। ਤੇ ਹੁਣ ਮੈਂ ਏਦਾਂ ਹੀ ਚਲੋ ਜਾ ਰਹੇ ਹਾਂ ਨਗਰ 'ਚ, ਤੇ ਸਾਡੇ ਜਾਂ ਜਿੱਦਾਂ ਵੀ ਅਪਡੇਟ ਸਿੰਘ ਬਣਾਈ ਜਾਣਗੇ ਵੀਡੀਓ ਤੇ ਸਾਰੀ ਸੰਗਤ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਕਰਨਾ ਪੈਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਚਲੋ ਸਾਡੇ ਇੱਥੇ ਲਾਗੇ ਨਗਰ, ਬੇਗੋਵਾਲ ਦੇ ਲਾਗੇ ਨਗਰ ਭ- ਭਗਵਾਨਪੁਰ, ਅਸੀਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਚਲੋ ਪਰਿਵਾਰ ਨੇ ਵੀ ਕਿਹਾ ਕਿ ਬਾਬਾ ਜੀ ਚਲੋ ਤੁਸੀਂ ਰਾਸ਼ਨ ਪਾ- ਪਾਣੀ ਦੇਣ ਆਏ, ਚਲੋ ਉਹ ਆਪਣੀ ਜਗ੍ਹਾ, ਕਿ ਜੇ ਹੋ ਸਕਦਾ ਇਹਨਾਂ ਦੀ ਘਰ ਦੀ ਬਹੁਤ ਜ਼ਿਆਦਾ ਕੰਡੀਸ਼ਨ ਮਾੜੀ। ਮੈਂ ਗੱਡੀ 'ਚ ਵੀ ਆਂਦਾ ਵੀਡੀਓ 'ਚ ਇਹੀ ਗੱਲ ਕਰਦਾ ਸੀ ਕਿ ਇਹਨਾਂ ਦਾ ਘਰ ਬਹੁਤ ਮਾੜਾ, ਕਿ ਜੇ ਕੋਈ ਅਮਰੀਕਾ ਕੈਨੇਡਾ ਵਾਲਾ ਪਰਿਵਾਰ ਮਿਲਦਾ ਤਾਂ ਮੈਂ ਇਹ ਕਹਿੰਦਾ ਕਿ ਇੱਥੇ ਆਣ ਕੇ ਇੱਥੇ ਆਣ ਕੇ ਬੰਦਾ ਹਾਲਾਤ ਦੇਖੇ, ਹਾਲਾਤ ਦੇਖਣ ਤੋਂ ਬਾਅਦ ਆ ਲਾਗੇ ਉਹਨਾਂ ਦਾ ਇੱਕ ਗੁਆਂਢੀ ਆ, ਇਹ ਆਪਣੇ ਮੂੰਹ ਦੱਸਦੇ ਕਿ ਬਾਬਾ ਜੀ ਇਹਨਾਂ ਦਾ ਕਮਰਿਆਂ ਦਾ ਤੇ ਇਹਨਾਂ ਦਾ ਨਾ ਕਮਰੇ ਮਤਲਬ ਕਿ ਇੱਕ ਦੋ ਪੈ ਜਾਣ ਵਧੀਆ ਲੈਂਟਰ ਵਾਲੇ।
ਘਰ ਆਉਂਦਾ ਚੁੱਕ ਕੇ ਲੈ ਜਾਓ।
ਤੇ ਮੈਂ ਕਹਿੰਦਾ ਉਸ ਪਰਿਵਾਰ ਦੇ ਕਿੰਨੀਆਂ ਅਸੀਸਾਂ ਦੇਣੀਆਂ ਇਹਨਾਂ ਨੇ। ਤੇ ਜਿਹੜੇ ਗੁਆਂਢੀ ਵੀ ਬਹੁਤ ਜ਼ਿਆਦਾ ਸਹਿਮਤ ਹੈ ਕਿ ਬਾਬਾ ਜੀ ਇਹਨਾਂ ਦੇ ਕਮਰੇ ਪੈਣੇ ਚਾਹੀਦਾ। ਕੋਠੀ ਉਦੋਂ ਤਿਆਰ ਨਹੀਂ ਹੋਈ ਸੀ ਜਦੋਂ ਮੈਂ ਆਉਂਦਾ ਰਿਹਾ।
ਨਾ ਤੇ ਕੋਠੀ ਚ ਲੱਗੇ ਹਾਂ ਜਦੋਂ।
ਹਾਂਜੀ, ਅਸੀਂ ਤੇ ਕਹਿੰਦੇ ਕਿ ਚਲੋ ਮਾਲਕਾ ਜਿੱਦਾਂ ਤੂੰ ਇਹਨਾਂ ਨੂੰ ਮਹਿਰ ਬਰਾਡੇ ਦਿੱਤੇ ਨਾ ਵੱਡੇ, ਚਲੋ ਦੋ ਕਮਰੇ ਹੀ ਲੈਂਟਰ ਵਾਲੇ ਪੈ ਜਾਣ, ਸਭ ਸਭ ਤੋਂ ਵਧੀਆ ਗੱਲ ਹੈ ਨਾ।
ਸਾਡਾ ਵੀ ਮਿਹਨਤ ਕਰਨ ਵਾਲਾ ਬੰਦਾ ਹੋਵੇ ਤੇ ਉਹ ਇਹ ਸ਼ਰਾਬ ਪੀਂਦਾ ਬੜੀ ਤੇ ਉਹਦੇ ਹੱਥ ਜਿੱਥੇ ਜਾਣਾ ਨਹੀਂ ਜਾਂਦਾ।
ਬਿਲਕੁਲ ਜੀ, ਬਿਲਕੁਲ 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 ਠੀਕ ਹੈ। ਹਾਂਜੀ ਹਾਂਜੀ। ਤੇ ਅਸੀਂ ਚਲੋ ਜ਼ਿਆਦਾਤਰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਘਰ ਮਤਲਬ ਕਿ ਪਿਆ ਜਾਵੇ ਨਾ, ਕਿ ਕਮਰੇ ਪੈ ਜਾਣ ਤੇ ਦੋ ਲੈਂਟਰ ਵਾਲੇ ਹੀ ਪੈ ਜਾਣ, ਅੱਗੇ ਵਿਹੜਾ ਆ ਜਾਵੇ ਸਾਰਾ ਢਾਹ ਢੋਈ ਕਰਕੇ।
ਹਾਂਜੀ, ਪੈ ਹਾਂਜੀ।
ਜੇ ਜਦ ਦੇਖਿਆ ਜਾਵੇ ਜੇ ਜ਼ਿਆਦਾ ਨਹੀਂ, ਦੋ ਢਾਈ ਤਿੰਨ ਲੱਖ ਦੇ ਵਿੱਚ ਸਾਰਾ ਕੁਝ ਕੰਪਲੀਟ ਹੋ ਜਾਣਾ ਹਨਾ ਜੀ, ਸਾਰਾ ਕੁਝ ਹੋ ਜਾਣਾ।
ਹਾਂ, ਹੋ ਜਾਂਦਾ। ਹੋਰ ਹਾਂਜੀ।
ਕਿ ਬੇਨਤੀ ਇਹੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਗੁਆਂਢੀ ਵੀ ਲਾਗੇ ਉਹਨਾਂ ਦੇ ਜ਼ਿਆਦਾਤਰ ਇਹੀ ਕਹਿੰਦੇ।
ਚਲੋ ਸਾਡੇ ਕੋਲ ਹੋਰ ਵੀ ਨਾਲ ਕਰਦੇ ਹੈਲਪ, ਹੋਰ ਵੀ ਕੋਈ ਕਰਦੇ ਨਾਲ ਹੈਲਪ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇੱਥੇ ਹੀ ਅਸੀਂ ਚਲੋ ਖਿਮਾ ਮੰਗਦੇ, ਅਸੀਂ ਵੀ ਸੰਗਾ ਪ੍ਰੋਗਰਾਮ ਤੇ ਜਾਣਾ ਤੇ ਮੁਕੇਰੀਆਂ ਲੱਗੇ, ਤੇ ਚਲੋ ਮਾਲਕ ਸਾਹਿਬ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।